ਦੋਸਤੋ, ਸਤਿ ਸ੍ਰੀ ਅਕਾਲ। ਡੋਨਾਲਡ ਟਰੰਪ ਵੱਲੋਂ ਸ਼ੁਰੂ ਕੀਤਾ ਗਿਆ ਵਪਾਰ ਯੁੱਧ ਕੋਈ ਆਰਥਿਕ ਲੜਾਈ ਨਹੀਂ, ਅਸਲ ਵਿੱਚ ਇਹ ਲੁੱਟ ਆਧਾਰਿਤ ਸਾਮਰਾਜੀ ਪ੍ਰਬੰਧ ਨੂੰ ਬਚਾਉਣ ਦੀ ਲੜਾਈ ਹੈ। ਇਹ ਲੜਾਈ ਸਮੁੱਚੀ ਮਨੁੱਖ ਜਾਤੀ ਦੇ ਵਿਰੁੱਧ ਜੰਗ ਹੈ। ਯਾਦ ਹੋਏਗਾ ਤੁਹਾਨੂੰ ਕਿ ਜਦੋਂ ਦੂਜੀ ਸੰਸਾਰ ਜੰਗ ਲੱਗੀ ਤੇ ਉਹ ਜਰਮਨੀ ਤੋਂ ਸ਼ੁਰੂ ਹੋਈ ਸੀ ਤੇ ਆਖਰ ਦੇ ਵਿੱਚ ਜਰਮਨ ਵਿੱਚ ਆ ਕੇ ਮੁੱਕੀ ਸੀ। ਹੁਣ ਵਾਲੀ ਲੜਾਈ ਅਮਰੀਕਾ ਨੇ ਸ਼ੁਰੂ ਕੀਤੀ ਹੈ ਤੇ ਆਖਰ ਵਿੱਚ ਅਮਰੀਕਾ ਦੇ ਹੱਥ ਖੜੇ ਕਰਨ ਤੋਂ ਬਾਅਦ ਹੀ ਮੁੱਕਣੀ ਆ। ਹੁਣ ਅਸੀਂ ਅਗਲੀ ਗੱਲ ਸ਼ੁਰੂ ਕਰਦੇ ਹਾਂ ਕਿ ਇਸ ਵੇਲੇ ਅਮਰੀਕਾ ਦੀ ਕੀ ਸਥਿਤੀ ਆ, ਉੱਥੋਂ ਦੀ ਥੋੜੀ ਜਿਹੀ ਝਲਕੀ ਦਿਖਾਵਾਂਗੇ। ਸਾਥੀਓ, ਕੋਈ ਸਮਾਂ ਸੀ ਅਮਰੀਕਾ ਘੁੰਮਣ ਫਿਰਨ ਵਾਲਿਆਂ ਦੀ ਪਹਿਲੀ ਪਸੰਦ ਹੁੰਦਾ ਸੀ। ਅੱਜ ਹਾਲ ਇਹ ਹੈ ਕਿ ਕਿਸੇ ਸਮੇਂ ਮੁਸਾਫਰਾਂ ਨਾਲ ਖਚਾਖਚ ਭਰੇ ਏਅਰਪੋਰਟ ਸੁਨਸਾਨ ਦਿਖਾਈ ਦੇ ਰਹੇ ਹਨ। ਯੂਰਪੀ ਦੇਸ਼ਾਂ ਦੀਆਂ ਬਹੁਤ ਸਾਰੀਆਂ ਏਅਰਲਾਈਨਾਂ ਨੇ ਅਮਰੀਕੀ ਸ਼ਹਿਰਾਂ ਨੂੰ ਜਾਣ ਵਾਲੀਆਂ ਆਪਣੀਆਂ ਬਹੁਤ ਸਾਰੀਆਂ ਫਲਾਈਟਾਂ ਵਿੱਚ ਕਟੌਤੀ ਕਰ ਦਿੱਤੀ ਹੈ। ਕੈਨੇਡਾ ਦੀ ਏਅਰ ਕੈਨੇਡਾ ਤੇ ਵੈਸਟ ਜੈਟ ਨੇ ਚਾਲੀ ਫੀਸਦੀ ਉਡਾਨਾਂ ਘੱਟ ਕਰਤੀਆਂ ਹਨ। ਆਈਸਲੈਂਡ ਨੇ ਤਾਂ ਆਪਣੀਆਂ ਸਾਰੀਆਂ ਉਡਾਨਾਂ ਹੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਫਰਾਂਸ ਦੀ ਏਅਰ ਫਰਾਂਸ ਨੇ ਪੰਤਾਲੀ ਫੀਸਦੀ ਉਡਾਨਾਂ ਘੱਟ ਕਰਤੀਆਂ ਹਨ। ਜਰਮਨੀ ਦੇ ਲੁਫਥਾਂਸਾ ਨੇ ਵੀ ਅਮਰੀਕਾ ਦੇ ਵੱਡੇ ਸ਼ਹਿਰਾਂ ਨੂੰ ਜਾਂਦੀਆਂ ਉਡਾਨਾਂ ਵਿੱਚ ਕਟੌਤੀ ਕਰਤੀ ਹੈ। ਜਾਪਾਨ ਦੀ ਨਿਪੋਨ ਏਅਰਵੇਜ਼ ਨੇ ਵੀ ਕਈ ਉਡਾਨਾਂ ਕੈਂਸਲ ਕਰਤੀਆਂ ਹਨ। ਸਿੰਗਾਪੁਰ ਏਅਰਲਾਈਨਜ਼ ਨੇ ਅਮਰੀਕਾ ਨੂੰ ਜਾਂਦੀਆਂ ਸਿੱਧੀਆਂ ਉਡਾਨਾਂ ਬੰਦ ਕਰਤੀਆਂ ਹਨ। ਇਸ ਦਾ ਕਾਰਨ ਅਮਰੀਕਾ ਜਾਣ ਵਾਲੇ ਮੁਸਾਫਰਾਂ ਦੀ ਕਮੀ ਤੇ ਉਸ ਕਾਰਨ ਹੁੰਦੇ ਨੁਕਸਾਨ ਦਾ। ਹਾਲਤ ਇਹ ਹੈ ਕਿ ਅੱਜ ਕੋਈ ਟੂਰਿਸਟ ਅਮਰੀਕਾ ਵੱਲ ਮੂੰਹ ਕਰਨ ਲਈ ਤਿਆਰ ਨਹੀਂ। ਡੋਨਾਲਡ ਟਰੰਪ ਨੇ ਸੱਤਾ ਹਾਸਲ ਕਰਦਿਆਂ ਹੀ ਪ੍ਰਵਾਸੀ ਲੋਕਾਂ ਵਿਰੁੱਧ ਨਫ਼ਰਤੀ ਮੁਹਿੰਮ ਛੇੜ ਦਿੱਤੀ ਸੀ। ਈਰਾਨ, ਅਫਗਾਨਿਸਤਾਨ, ਯਮਨ, ਓਮਾਨ ਆਦਿ ਬਾਰਾਂ ਦੇਸ਼ਾਂ ਦੇ ਨਾਗਰਿਕਾਂ ਉੱਤੇ ਅਮਰੀਕਾ ਦਾ ਵੀਜ਼ਾ ਹਾਸਲ ਕਰਨ ਉੱਤੇ ਪਾਬੰਦੀ ਲਾ ਦਿੱਤੀ ਸੀ। ਵੀਜ਼ਾ ਨਿਯਮ ਸਖਤ ਕਰ ਦਿੱਤੇ ਸਨ। ਏਅਰਪੋਰਟਾਂ ਉੱਤੇ ਆਉਣ ਵਾਲੇ ਵਿਦੇਸ਼ੀਆਂ ਨੂੰ ਦੁਸ਼ਮਣ ਦੀ ਤਰ੍ਹਾਂ ਦੇਖਿਆ ਜਾਂਦਾ ਸੀ। ਘੰਟਿਆਂ ਬੱਧੀ ਬੇਇੱਜ਼ਤ ਕਰਨ ਵਾਲੀ ਪੁੱਛਗਿੱਛ। ਇਸ ਹਾਲਤ ਵਿੱਚ ਬਹੁਤ ਸਾਰੇ ਯੂਰਪੀ ਦੇਸ਼ਾਂ ਨੇ ਆਪਣੇ ਨਾਗਰਿਕਾਂ ਨੂੰ ਅਮਰੀਕਾ ਨਾ ਜਾਣ ਦੀਆਂ ਹਦਾਇਤਾਂ ਕਰ ਦਿੱਤੀਆਂ ਸਨ। ਚੀਨ ਨੇ ਵੀ ਆਪਣੇ ਨਾਗਰਿਕਾਂ ਨੂੰ ਬੇਲੋੜੀ ਹਰਾਸਮੈਂਟ ਤੋਂ ਬਚਣ ਲਈ ਅਮਰੀਕਾ ਨਾ ਜਾਣ ਦੀ ਸਲਾਹ ਦਿੱਤੀ ਸੀ। ਉੱਪਰੋਂ ਟੈਰਿਫ ਕਾਰਨ ਹਰ ਦੇਸ਼ ਦੇ ਨਾਗਰਿਕਾਂ ਵਿੱਚ ਅਮਰੀਕਾ ਵਿਰੋਧੀ ਗੁੱਸੇ ਦੀ ਲਹਿਰ ਫੈਲੀ ਹੋਈ ਹੈ। ਸਿੱਟੇ ਵਜੋਂ ਲੋਕ ਅਮਰੀਕਾ ਜਾਣਾ ਹੀ ਨਹੀਂ ਚਾਹੁੰਦੇ। ਪਿਛਲੇ ਮਹੀਨੇ ਸੰਸਾਰ ਦੇ ਟੂਰਿਜ਼ਮ ਤੇ ਟਰੈਵਲ ਕੌਂਸਲ ਨੇ ਇੱਕ ਸੌ ਚੁਰਾਸੀ ਦੇਸ਼ਾਂ ਦੀ ਟੂਰਿਜ਼ਮ ਸੰਬੰਧੀ ਰਿਪੋਰਟ ਜਾਰੀ ਕੀਤੀ ਸੀ। ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਵਿੱਚ ਸਿਰਫ ਅਮਰੀਕਾ ਹੀ ਅਜਿਹਾ ਹੈ ਜਿੱਥੇ ਟੂਰਿਜ਼ਮ ਘਟਿਆ ਹੈ, ਬਾਕੀ ਸਭ ਥਾਈਂ ਟੂਰਿਜ਼ਮ ਵਾਧਾ ਹੋਇਆ। ਅਮਰੀਕਾ ਦੇ ਸਹਿਯੋਗੀ ਰਹੇ ਦੇਸ਼ਾਂ ਦੇ ਲੋਕਾਂ ਨੇ ਵੀ ਅਮਰੀਕਾ ਵੱਲ ਮੂੰਹ ਮੋੜ ਲਿਆ ਹੈ। ਬਰਤਾਨੀਆ ਤੋਂ ਪੰਦਰਾਂ ਫੀਸਦੀ, ਜਰਮਨੀ ਅਠਾਈ ਫੀਸਦੀ, ਸਾਊਥ ਕੋਰੀਆ ਪੰਦਰਾਂ ਫੀਸਦੀ, ਸਪੇਨ ਚੌਵੀ ਫੀਸਦੀ ਤੇ ਆਇਰਲੈਂਡ ਤੋਂ ਪੈਂਤੀ ਫੀਸਦੀ ਟੂਰਿਸਟ ਅਮਰੀਕਾ ਵੱਲ ਘੱਟ ਆ ਰਹੇ ਹਨ। ਕੈਨੇਡਾ ਤੋਂ ਟੂਰਿਸਟ ਨਾ ਆਉਣ ਕਾਰਨ ਅਮਰੀਕਾ ਨੂੰ ਚਾਲੀ ਅਰਬ ਦਾ ਨੁਕਸਾਨ ਹੋਇਆ ਹੈ। ਨਿਊਯਾਰਕ ਟੂਰਿਜ਼ਮ ਏਜੰਸੀ ਦੀ ਰਿਪੋਰਟ ਮੁਤਾਬਕ ਇਸ ਸਾਲ ਚਾਰ ਲੱਖ ਟੂਰਿਸਟ ਘੱਟ ਆਉਣਗੇ। ਇਸ ਨਾਲ ਨਿਊਯਾਰਕ ਸ਼ਹਿਰ ਨੂੰ ਚਾਰ ਅਰਬ ਦਾ ਘਾਟਾ ਪਵੇਗਾ। ਪਿਛਲੇ ਵਰ੍ਹੇ ਇਕਵੰਜਾ ਅਰਬ ਦੀ ਆਮਦਨ ਹੋਈ ਸੀ। ਟੂਰਿਸਟ ਘਟਣ ਦਾ ਮਤਲਬ ਏਅਰਪੋਰਟ ਦੇ ਮੁਲਾਜ਼ਮਾਂ ਦੀ ਛਾਂਟੀ, ਬਾਹਰ ਖੜ੍ਹੇ ਟੈਕਸੀ ਡਰਾਈਵਰਾਂ ਦਾ ਖਾਲੀ ਘਰ ਨੂੰ ਮੁੜਨਾ, ਹੋਟਲਾਂ ਦੇ ਕਮਰੇ ਖਾਲੀ ਰਹਿਣਾ ਤੇ ਮੁਲਾਜ਼ਮਾਂ ਦਾ ਵਿਹਲਾ ਹੋਣਾ, ਟੂਰਿਸਟ ਗਾਈਡਾਂ ਨੂੰ ਕੰਮ ਨਾ ਮਿਲਣਾ। ਇਸ ਦਾ ਇੱਕ ਸ਼ਬਦ ਵਿੱਚ ਅਰਥ ਹੈ ਬੇਰੁਜ਼ਗਾਰੀ। ਇਹੋ ਨਹੀਂ, ਹੋਰ ਵੀ ਬਹੁਤ ਕੁਝ ਹੈ। ਘਰੇਲੂ ਉਡਾਨਾਂ ਨੂੰ ਮੁਸਾਫਰ ਨਾ ਮਿਲਣਾ, ਗਿਫਟ ਹਾਊਸਾਂ, ਮਾਲਾਂ, ਸ਼ਰਾਬ ਦੀਆਂ ਦੁਕਾਨਾਂ ਤੇ ਲੋਕਲ ਟੈਕਸੀਆਂ ਦੇ ਵਪਾਰਾਂ ਦਾ ਠੱਪ ਹੋਣਾ। ਸਾਥੀਓ, ਇਹ ਵਪਾਰ ਯੁੱਧ ਲੰਮਾ ਸਮਾਂ ਚੱਲਣ ਦੇ ਆਸਾਰ ਹਨ। ਅਸੀਂ ਇਸ ਬਾਰੇ ਤੁਹਾਨੂੰ ਲਗਾਤਾਰ ਅਪਡੇਟ ਕਰਦੇ ਰਹਾਂਗੇ। ਤੁਹਾਨੂੰ ਬੇਨਤੀ ਹੈ ਕਿ ਵੀਡੀਓ ਦੇ ਬਿਲਕੁਲ ਹੇਠਾਂ ਦਿੱਤੇ ਲਿੰਕ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਕੇ ਸ਼ੇਅਰ ਵੀ ਕਰ ਦੇਣਾ। ਧੰਨਵਾਦ।